ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਠੀਕ ਠਾਕ ਹੋਵੋਗੇ। ਕਿਸਾਨ ਵੀਰੋ, ਜੇਕਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਪੇਜ ਤੇ ਤਾਂ ਪੇਜ ਨੂੰ ਫੋਲੋ ਕਰੋ, ਜੇਕਰ ਵੀਡੀਓ ਦੇਖ ਰਹੇ ਹੋ YouTube ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਕਿ ਜਿਹੜੀਆਂ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ calf ਹੈਗਾ ਉਹਨੂੰ ਤੁਸੀਂ ਛੇਤੀ ਕਿਵੇਂ ਤਿਆਰ ਕਰ ਸਕਦੇ ਹੋ, ਕਿਉਂਕਿ ਜਿਹੜਾ ਹੁਣ ਦੁੱਧ ਜ਼ਿਆਦਾ ਮਹਿੰਗਾ ਹੋਣ ਦੇ ਕਰਕੇ ਆਪਾਂ ਜ਼ਿਆਦਾ ਟਾਈਮ ਜਿਹੜਾ calf ਨੂੰ ਆਪਾਂ ਦੁੱਧ ਨਹੀਂ ਦੇ ਸਕਦੇ। ਉਹ ਇਸ ਦੇ ਲਈ ਆਪਾਂ ਜਿਹੜਾ ਇੱਕ ਮਹੀਨੇ ਦਾ ਜਦੋਂ calf ਹੋ ਗਿਆ, ਉਸ ਤੋਂ ਬਾਅਦ ਇਹ ਫਾਰਮੂਲਾ ਤੁਸੀਂ ਯੂਜ਼ ਕਰਨਾ ਹੈ। ਫਾਰਮੂਲਾ ਕੀ ਹੈ, ਉਹਦੇ ਬਾਰੇ ਤੁਹਾਨੂੰ ਦੱਸ ਰਹੇ ਹਾਂ। ਕਿਰਪਾ ਕਰਕੇ ਤੁਸੀਂ ਕਾਪੀ ਪੈਨ ਤੇ ਇਹਨੂੰ ਨੋਟ ਜ਼ਰੂਰ ਕਰ ਲਿਓ, ਇਹਦੀ ਮਾਤਰਾ ਤਾਂ ਕਿ ਇਹਦੀ ਸਹੀ ਰਹੇ। ਸਭ ਤੋਂ ਪਹਿਲਾਂ ਤੁਸੀਂ 1 ਕਿਲੋ ਬਾਜਰਾ ਲੈਣਾ। ਜੇਕਰ ਗਰਮੀ ਦੀ ਰੁੱਤ ਆ ਤਾਂ ਤੁਸੀਂ ਬਾਜਰਾ ਨਹੀਂ ਲੈਣਾ, ਤਾਂ ਤੁਸੀਂ ਜਿਉਂ ਲੈਣੇ ਨੇ। 1 ਕਿਲੋ ਛੋਲੇ ਲੈਣੇ ਨੇ ਤੇ ਅੱਧਾ ਕਿਲੋ ਮੇਥੀ ਤੇ ਅੱਧਾ ਕਿਲੋ ਹਾਲੋਂ ਲੈਣੀ ਆ। ਇਹਨੂੰ ਤੁਸੀਂ ਮੋਟਾ ਗ੍ਰਾਈਂਡ ਕਰ ਲੈਣਾ, ਜ਼ਿਆਦਾ ਪੀਸਣਾ ਨਹੀਂ, ਕਿਉਂਕਿ ਜੇ ਕਿ ਜ਼ਿਆਦਾ ਪੀਸੋਗੇ ਪਾਊਡਰ ਬਣੇਗਾ ਤੇ ਪਾਊਡਰ ਬਣਨਾ ਜਿਹੜਾ ਕਈ ਵਾਰੀ ਪਸ਼ੂਆਂ ਨੂੰ, ਕਾਫਾਂ ਨੂੰ ਹੱਥ ਆ ਸਕਦਾ ਹੈਗਾ। ਤੇ ਇਹਨੂੰ ਤੁਸੀਂ 2 ਲੀਟਰ ਲੱਸੀ ਲੈਣੀ ਆ। 2 ਲੀਟਰ ਲੱਸੀ ਦੇ ਵਿੱਚ ਤੁਸੀਂ ਅੱਧਾ ਚਮਚ ਨੂਣ ਦਾ ਮਿਕਸ ਕਰ ਲੈਣਾ ਤੇ 1 ਤੋਂ 1.5 ਚਮਚ ਜਿਹੜਾ ਆਪਾਂ ਤੁਹਾਨੂੰ ਫਾਰਮੂਲਾ ਦੱਸਿਆ, ਇਹ ਤੁਸੀਂ ਇਹਦੇ ਵਿੱਚ ਪਾਉਣਾ 1.5 ਚਮਚਾ। ਇਹ ਸਵੇਰੇ ਹੀ ਪਿਆਉਣਾ ਹੈ, ਸ਼ਾਮ ਨੂੰ ਨਹੀਂ ਪਿਆਉਣਾ, ਸਵੇਰੇ ਪਿਆਉਣਾ ਹੈ। 9-10 ਵਜੇ ਦੇ ਤਕਰੀਬਨ ਤੁਸੀਂ ਇਹਨੂੰ calf ਨੂੰ ਦੇ ਦੇਣਾ ਹੈ। ਇਹ ਜਿਵੇਂ ਜਿਵੇਂ calf ਦੀ ਉਮਰ ਵਧੇਗੀ, ਉਵੇਂ ਉਵੇਂ ਤੁਸੀਂ ਇਹ ਜਿਹੜਾ ਫਾਰਮੂਲਾ ਤੁਹਾਨੂੰ ਦੱਸਿਆ ਆਪਾਂ, ਇਹਦੀ ਡੋਜ਼ ਵਧਾ ਦੇਣੀ ਹੈ ਥੋੜ੍ਹੀ ਥੋੜ੍ਹੀ। ਤੁਸੀਂ ਇਹਦੀ ਡੋਜ਼ 100 ਗ੍ਰਾਮ ਤੱਕ ਲਿਜਾ ਸਕਦੇ ਹੋ ਜਿਵੇਂ ਜਿਵੇਂ calf ਦੀ ਜਿਹੜੀ ਉਮਰ ਵਧੇਗੀ। ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਣ ਵਾਲਾ। ਜੇਕਰ ਤੁਸੀਂ ਥੋੜ੍ਹਾ ਲੰਮਾ ਟਾਈਮ ਵੀ ਦੇ ਦੋਗੇ ਤਾਂ ਇਹਦੇ ਨਾਲ ਤੁਹਾਨੂੰ, ਤੁਹਾਡੇ calf ਨੂੰ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੈ। ਇੱਕ ਗਰੋਥ ਪ੍ਰਮੋਟਰ ਵੀ ਆ, ਲੀਵਰ ਟੌਨਿਕ ਵੀ ਆ, ਕਿਉਂਕਿ ਜਿਹੜੀ ਲੱਸੀ ਆ ਇੱਕ ਬਹੁਤ ਵਧੀਆ ਇਹ ਲੀਵਰ ਟੌਨਿਕ ਆ। ਇਹ ਜਿਹੜੇ calf ਦੇ ਵਿੱਚ ਜਿਹੜੇ ਆਪਾਂ ਡਿਵਰਮਿੰਗ ਕਰਦੇ ਹਾਂ, ਕੀੜੇ ਮਾਰਨ ਵਾਲੀ ਆਪਾਂ ਦਵਾਈ ਦਿੰਦੇ ਹਾਂ, ਉਹਦੀ ਜ਼ਰੂਰਤ ਨਹੀਂ ਪੈਂਦੀ। ਦੂਸਰਾ ਜਿਹੜੇ ਛੋਲੇ ਹੋਏ, ਮੇਥੀ ਤੇ ਹਾਲੋਂ, ਇਹ ਇੱਕ ਗਰੋਥ ਪ੍ਰਮੋਟਰ ਨੇ, ਦੇਸੀ ਚੀਜ਼ਾਂ ਨੇਗੀਆਂ, ਐਨਰਜੀ ਵਾਲੀਆਂ ਚੀਜ਼ਾਂ ਨੇਗੀਆਂ ਤੇ ਜ਼ਿਆਦਾ ਮਹਿੰਗੀਆਂ ਵੀ ਨਹੀਂ ਗੀਆਂ। ਇਹਦੇ ਨਾਲ ਜਿਹੜਾ ਲੱਸੀ ਨਾਲ ਤੁਹਾਡੀ ਜਿਹੜੇ ਪਸ਼ੂਆਂ ਦਾ ਜਿਹੜਾ ਹਾਜ਼ਮਾ ਜਾਂ ਸੌਰੀ calf ਦਾ ਜਿਹੜਾ ਹਾਜ਼ਮਾ ਉਹ ਵੀ ਠੀਕ ਰਹੇਗਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਹੈ, ਤਾਂ ਕਿ ਜਿਹੜੀ ਆਪਾਂ ਉਸ ਟੌਪਿਕ ਤੇ ਅਗਲੀ ਵੀਡੀਓ ਬਣਾ ਸਕੀਏ। ਧੰਨਵਾਦ ਜੀ, ਮਿਹਰਬਾਨੀ।